ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਰੇ ਸੇਵਾਦਾਰਾਂ ਦਾ ਤੇ ਸਾਰੇ ਪ੍ਰਬੰਧਕਾਂ ਦਾ ਤੇ ਗ੍ਰੰਥੀ ਸਿੰਘ ਜੀਓ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਇੰਨੇ ਸੋਹਣੇ ਸਤਿਕਾਰ ਤਰੀਕੇ ਨਾਲ ਮਨਾਇਆ। ਤੇ ਸਾਰੀ ਸੰਗਤ ਦਾ ਵੀ, ਜਿੰਨਾ ਵੀ ਤਿਲ ਫੁੱਲ ਸਹਿਯੋਗ ਆ, ਉਹ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਬਾਣੀ ਜਪਜੀ ਸਾਹਿਬ। ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ ਗੁਰੂ ਪਿਆਰਿਓ, ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਗੁਰੂ ਪਿਆਰਿਓ, ਇੱਥੇ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕੀਤੀ ਹੈ। ਉਹਨਾਂ ਬਾਰੇ ਦੱਸਿਆ ਹੈ ਕਿ ਉਹ ਪਰਮਾਤਮਾ ਜਿਹੜੇ ਹਨ ਅਕਾਲ ਪੁਰਖ, ਜਿਨ੍ਹਾਂ ਦਾ ਕੋਈ ਰੂਪ ਨਹੀਂ ਆ, ਜਿਨ੍ਹਾਂ ਦਾ ਕੋਈ ਵੈਰ ਨਹੀਂ ਆ, ਕੋਈ ਵਿਰੋਧ ਨਹੀਂ ਆ, ਜਿਹੜੇ ਜੂਨਾਂ ਵਿੱਚ ਨਹੀਂ ਆਉਂਦੇ। ਗੁਰੂ ਪਿਆਰਿਓ, ਉਸ ਪਰਮਾਤਮਾ ਨੂੰ ਪਾਇਆ ਕਿਵੇਂ ਜਾ ਸਕਦਾ? ਗੁਰ ਪ੍ਰਸਾਦ। ਗੁਰੂ ਦਾ ਪ੍ਰਸਾਦ, ਗੁਰੂ ਦੀ ਮਿਹਰ ਸਾਡੇ ਤੇ ਹੋ ਜਾਵੇ ਤੇ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਸਕਦੇ ਹਾਂ। ਗੁਰੂ ਪਿਆਰਿਓ, ਗੁਰੂ ਪਿਆਰਿਓ, ਜਦੋਂ ਅਲਾਊਦੀਨ ਖਿਲਜੀ ਨੇ 1295 ਤੋਂ ਲੈ ਕੇ 1315 ਤੱਕ ਅੱਜ ਦੇ ਸ਼ਹਿਰ ਜੈਸਲਮੇਰ ਵਿੱਚ ਬੇਅੰਤ ਹਮਲੇ ਕੀਤੇ ਤੇ ਗੁਰੂ ਪਿਆਰਿਓ, ਉੱਥੋਂ ਦੇ ਲੋਕਾਂ ਨੂੰ ਭਾਜੜਾਂ ਪੈ ਗਈਆਂ। ਬਹੁਤ ਸਾਰੇ ਲੋਕ ਜੰਗ ਦੇਖ ਕੇ ਭੱਜ ਗਏ ਤੇ ਬਹੁਤ ਸਾਰੇ ਲੋਕ ਅਲਾਊਦੀਨ ਖਿਲਜੀ ਦੀ ਈਨ ਮੰਨ ਕੇ ਉਹਨਾਂ ਨੇ ਮੁਸਲਿਮ ਧਰਮ ਕਬੂਲ ਕਰ ਲਿਆ। ਪਰ ਕੁਝ ਐਸੇ ਵੀ ਸਨ ਰਾਜੇ ਜਿਨ੍ਹਾਂ ਨੇ ਅਲਾਊਦੀਨ ਖਿਲਜੀ ਦੀ ਲੱਖਾਂ ਦੀ ਜੰਗ ਦਾ ਸਾਹਮਣਾ ਕੀਤਾ ਤੇ ਆਪਣੀ ਸ਼ੂਰਵੀਰਤਾ ਦਿਖਾਈ। ਉਹਨਾਂ ਵਿੱਚੋਂ ਗੁਰੂ ਪਿਆਰਿਓ ਇੱਕ ਸਨ ਰਾਣਾ ਰਾਏ, ਉੱਥੋਂ ਦੇ ਰਾਜੇ ਰਾਣਾ ਰਾਏ। ਤੇ ਜਦੋਂ ਗੁਰੂ ਪਿਆਰਿਓ ਰਾਣਾ ਰਾਏ ਜੀ ਨੂੰ ਖਿਲਜੀ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਖਿਲਜੀ ਨੇ ਆਖਿਆ ਵੀ ਰਾਣਾ ਰਾਏ, ਤੂੰ ਮੇਰਾ ਦਿਲ ਜਿੱਤ ਲਿਆ ਹੈ, ਮੈਂ ਤੇਰੀ ਸ਼ੂਰਬੀਰਤਾ ਤੋਂ ਖੁਸ਼ ਹਾਂ ਤੇ ਮੈਂ ਚਾਹੁੰਦਾ ਹਾਂ ਵੀ ਤੂੰ ਮੁਸਲਿਮ ਧਰਮ ਕਬੂਲ ਕਰਕੇ ਤੇ ਮੇਰੀ ਫੌਜ ਦਾ ਜਰਨੈਲ ਬਣ ਜਾ, ਮੈਂ ਤੈਨੂੰ ਸੋਨੇ, ਚਾਂਦੀ, ਹੀਰੇ, ਮੋਤੀ, ਜ਼ਮੀਨ ਜਾਇਦਾਦ ਨਾਲ ਤੋਲ ਦੇਵਾਂਗਾ। ਤੇ ਗੁਰੂ ਪਿਆਰਿਓ, ਰਾਣਾ ਰਾਏ ਕੋਲ ਵੀ ਹੋਰ ਕੋਈ, ਕਹਿ ਸਕਦੇ ਹਾਂ, ਕੋਈ ਵਿਕਲਪ ਨਹੀਂ ਸੀ ਬਚਿਆ ਤੇ ਉਹਨਾਂ ਨੇ ਮੁਸਲਿਮ ਧਰਮ ਕਬੂਲ ਕਰ ਲਿਆ ਗੁਰੂ ਪਿਆਰਿਓ। ਤੇ ਗੁਰੂ ਪਿਆਰਿਓ, ਬਹੁਤ ਵੱਡੀ ਹਜ਼ਾਰਾਂ ਕਿੱਲੇ ਜ਼ਮੀਨ ਜਿਹੜੀ ਪੰਜਾਬ ਵਿੱਚ ਅਲਾਉਦੀਨ ਖਿਲਜੀ ਨੇ ਗੁਰੂ ਪਿਆਰਿਓ ਰਾਣਾ ਰਾਏ ਨੂੰ ਦਿੱਤੀ ਗੁਰੂ ਪਿਆਰਿਓ। ਤੇ ਗੁਰੂ ਪਿਆਰਿਓ, ਜਦੋਂ ਰਾਣਾ ਰਾਏ ਨੇ ਆ ਕੇ ਜਿਹੜੇ ਆਪਾਂ ਅੱਜ ਸ਼ਹਿਰ ਦਾ ਨਾਂ ਲੈਂਦੇ ਹਾਂ ਰਾਏ ਭੋਏ ਦੀ ਤਲਵੰਡੀ, ਜਦੋਂ ਉਹਦੇ ਵੰਸ਼ਜਾਂ ਨੇ ਅੱਗੇ ਉਹਦੇ ਵੰਸ਼ਜ ਵਧਦੇ ਗਏ, ਉਹਨਾਂ ਨੇ ਵੱਖੋ ਵੱਖਰੇ ਥਾਵਾਂ ਤੇ ਜਾ ਕੇ ਆਪਣੇ ਆਪਣੇ ਜ਼ਮੀਨਾਂ ਜਿਹੜੀਆਂ ਸਨ, ਜਿੱਥੇ ਪਹਿਲੇ ਖਿਲਜੀ ਨੇ ਦਿੱਤੀਆਂ ਸਨ ਰਾਣਾ ਰਾਏ ਨੂੰ, ਉੱਥੇ ਜਾ ਕੇ ਆਪਣੇ ਆਪਣੇ ਨਾਂ ਦੇ ਸ਼ਹਿਰ ਵਸਾਏ। ਜਦੋਂ ਰਾਣਾ ਰਾਏ ਨੇ ਸ਼ਹਿਰ ਵਸਾਇਆ ਰਾਏ ਭੋਏ ਦੀ ਤਲਵੰਡੀ, ਗੁਰੂ ਪਿਆਰਿਓ, ਇਹ ਰਾਏ ਭੋਏ ਦੀ ਤਲਵੰਡੀ ਮਤਲਬ ਕਿ ਤਲ ਮਾਇਨੇ ਜ਼ਮੀਨ ਤੇ ਵੰਡੀ ਮਾਇਨੇ ਵੰਡੀ ਦਾ ਹਿੱਸਾ, ਹਿੱਸੇ ਆਈ ਜ਼ਮੀਨ ਦਾ ਹਿੱਸਾ। ਗੁਰੂ ਪਿਆਰਿਓ, ਸਮਾਂ ਆਪਣੀ ਚਾਲ ਚੱਲਦਾ ਰਿਹਾ। ਜਦੋਂ ਗੁਰੂ ਪਿਆਰਿਓ ਰਾਏ ਭੋਏ ਦੀ ਤਲਵੰਡੀ ਵਸਾਈ ਗਈ ਸੀ, ਉਸ ਵੇਲੇ ਸ਼ਿਵ ਨਾਰਾਇਣ, ਜਿਹੜਾ ਕਿ ਰਾਣਾ ਰਾਏ ਦੇ ਹਿਸਾਬ ਕਿਤਾਬ ਰੱਖਦਾ ਸੀ ਜ਼ਮੀਨ ਜਾਇਦਾਦ ਕਾਰੋਬਾਰ ਦਾ, ਉਹਨੂੰ ਵੀ ਉਹ ਰਾਏ ਭੋਏ ਦੀ ਤਲਵੰਡੀ ਵਿੱਚ ਲੈ ਆਇਆ ਗੁਰੂ ਪਿਆਰਿਓ। ਹੌਲੀ ਹੌਲੀ ਗੁਰੂ ਪਿਆਰਿਓ ਇਦਾਂ ਹੀ ਕਈ ਸਾਲ ਬੀਤ ਗਏ। ਫਿਰ ਗੁਰੂ ਪਿਆਰਿਓ ਸਮਾਂ ਆਇਆ ਰਾਏ ਬੁਲਾਰ ਦਾ। ਰਾਣਾ ਰਾਏ ਦੇ ਵੰਸ਼ਜਾਂ ਵਿੱਚੋਂ ਰਾਏ ਬੁਲਾਰ ਨੇ ਇਸ ਜ਼ਮੀਨ ਤੇ ਵਾਹੀ ਕੀਤੀ ਤੇ ਸ਼ਿਵ ਨਾਰਾਇਣ ਦੇ ਪੀੜ੍ਹੀ ਵਿੱਚੋਂ ਉੱਭਰ ਕੇ ਆਏ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਦੇ ਪਿਤਾ ਮਹਿਤਾ ਕਲਿਆਣ ਦਾਸ ਜੀ। ਗੁਰੂ ਪਿਆਰਿਓ, ਆਪਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਿਤਾ ਜੀ ਨੂੰ ਆਖ ਦਿੰਦੇ ਹਾਂ ਮਹਿਤਾ ਕਾਲੂ। ਉਹਨਾਂ ਦਾ ਨਾਮ ਮਹਿਤਾ ਕਾਲੂ ਨਹੀਂ ਆ, ਉਹਨਾਂ ਦਾ ਨਾਮ ਹੈ ਕਲਿਆਣ ਦਾਸ ਮਹਿਤਾ ਜੀ। ਮਹਿਤਾ ਗੁਰੂ ਪਿਆਰਿਓ ਉਸ ਵੇਲੇ ਦੇ ਇੱਕ ਅਹੁਦਾ ਸੀ, ਉਹਨਾਂ ਹੇਠਾਂ, ਉਹਨਾਂ ਦੇ ਥੱਲੇ ਕਹਿ ਸਕਦੇ ਹਾਂ ਘੱਟੋ ਘੱਟ 50 ਤੋਂ ਵੱਧ ਲੋਕ ਕੰਮ ਕਰਦੇ ਸਨ ਜਿਹੜੇ ਪਟਵਾਰੀ ਸਨ। ਤੇ ਰਾਏ ਬੁਲਾਰ ਦੇ ਸਾਰੇ ਹੀ ਵਪਾਰਕ, ਸਮਾਜਿਕ ਤੇ ਰਾਜਨੀਤਿਕ ਦੇ ਖਰਚਿਆਂ ਦਾ ਜਿਹੜਾ ਕਿ ਆਪਣਾ ਅਕਾਊਂਟੈਂਟ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ, ਆਪਣੇ ਮਹਿਤਾ ਦਾਸ ਜੀ ਸਨ। ਗੁਰੂ ਪਿਆਰੇ, ਫਿਰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਲਿਆਣ ਦਾਸ ਮਹਿਤਾ ਜੀ ਘਰ ਜਨਮ ਲਿਆ। ਤੇ ਗੁਰੂ ਪਿਆਰਿਓ, ਜਦੋਂ ਇੱਕ ਵਾਰ ਹੁਣ ਏਡੀ ਵੱਡੀ ਜ਼ਮੀਨ, ਗੁਰੂ ਪਿਆਰਿਓ ਵੇਖੋ, 757 ਕਿੱਲੇ ਰਾਏ ਬੁਲਾਰ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾਮ ਲਵਾਏ। ਪਰ ਕਿਵੇਂ ਗੁਰੂ ਪਿਆਰਿਓ, ਜਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਹ ਇੱਕ ਵਾਰ ਜੰਗਲ ਵਿੱਚ ਗਾਈਆਂ ਚਾਰ ਰਹੇ ਸਨ ਤਾਂ ਗੁਰੂ ਪਾਤਸ਼ਾਹ ਬੈਠੇ ਹੋਏ ਲੇਟ ਗਏ ਦਰਖਤ ਥੱਲੇ। ਤਾਂ ਉੱਥੋਂ ਰਾਏ ਬੁਲਾਰ ਲੰਘਿਆ ਤੇ ਗੁਰੂ ਪਿਆਰਿਓ, ਜਦੋਂ ਤੁਸੀਂ ਵੇਖਦੇ ਹੋ ਸੂਰਜ ਦੀ ਦਿਸ਼ਾ ਬਦਲਦੀ ਆ ਤੇ ਰੁੱਖਾਂ ਦੇ ਪਰਛਾਵੇਂ ਵੀ ਬਦਲੇ ਜਾਂਦੇ ਆ। ਪਰ ਗੁਰੂ ਪਿਆਰਿਓ, ਜਿਹੜੇ ਦਰਖਤ ਥੱਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬੈਠੇ ਸਨ, ਉਹ ਰੁੱਖ ਦਾ ਪਰਛਾਵਾਂ ਨਹੀਂ ਬਦਲਿਆ, ਯਾਨੀ ਕਿ ਉਸ ਰੁੱਖ ਦੀ ਛਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਦੇ ਉੱਤੇ ਹੀ ਰਹੀ। ਇਹ ਕੌਤਕ ਵੇਖ ਕੇ ਰਾਏ ਬੁਲਾਰ ਨੂੰ ਪਤਾ ਚੱਲ ਗਿਆ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ ਖੁਦ ਅਕਾਲ ਪੁਰਖ ਹਨ, ਖੁਦ ਰੱਬ ਹਨ। ਤਾਂ ਉਹਨਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਅਰਜ਼ੋਈ ਕੀਤੀ, ਅਰਦਾਸ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀਓ, ਸਾਡੇ ਘਰ ਕੋਈ ਔਲਾਦ ਨਹੀਂ ਹੈ। ਗੁਰੂ ਪਿਆਰਿਓ, ਰਾਏ ਬੁਲਾਰ ਦੇ ਵਿਆਹ ਨੂੰ 41 ਸਾਲ ਹੋ ਗਏ ਸਨ, ਪਰ ਉਹਨੂੰ ਔਲਾਦ ਦਾ ਸੁੱਖ ਪ੍ਰਾਪਤ ਨਹੀਂ ਸੀ ਹੋਇਆ। ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਉਹਨਾਂ ਦੇ ਘਰ ਔਲਾਦ ਹੋਈ। ਫਿਰ ਇਸੇ ਖੁਸ਼ੀ ਵਿੱਚ ਆ ਕੇ ਆਪਣੀ 1520 ਮਰੱਬੇ ਜ਼ਮੀਨ ਵਿੱਚੋਂ 757 ਮਰੱਬੇ ਜ਼ਮੀਨ, ਯਾਨੀ ਕਿ 19,000 ਕਿੱਲੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਵਾ ਦਿੱਤੇ। ਪਰ ਗੁਰੂ ਪਿਆਰਿਓ ਵੇਖੋ, 1947 ਤੋਂ ਬਾਅਦ ਪਾਕਿਸਤਾਨ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਤੇ ਕੇਸ ਕੀਤਾ ਗਿਆ। ਕਿਉਂ? ਜਿਹੜੇ ਰਾਏ ਬੁਲਾਰ ਦੇ ਵੰਸ਼ਜ ਸੀ, ਉਹਨਾਂ ਨੇ ਆਖਿਆ ਵੀ ਅਸੀਂ ਕਈ ਸਾਲਾਂ ਤੋਂ ਇਹ ਜ਼ਮੀਨ ਵਾਹ ਰਹੇ ਹਾਂ, ਜਿਹੜੀ ਇਸ ਜ਼ਮੀਨ ਤੋਂ ਆਮਦਨ ਆਉਂਦੀ ਹੈ ਆਪਾਂ ਖਰਚਦੇ ਹਾਂ, ਆਪਾਂ ਚਾਹੁੰਦੇ ਹਾਂ ਵੀ ਜਿਹੜੀ ਜ਼ਮੀਨ ਦੀ ਮਾਲਕੀ ਹੈ ਸਾਨੂੰ ਮਿਲ ਜਾਣੀ ਚਾਹੀਦੀ ਹੈ, ਜਿਹੜੀ 19,000 ਕਿੱਲੇ ਜ਼ਮੀਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਹੈ ਗੁਰੂ ਪਿਆਰਿਓ। ਪਰ ਗੁਰੂ ਪਿਆਰਿਓ, ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਜੱਜਾਂ ਨੇ ਇਹ ਫੈਸਲਾ ਲਿਆ ਕਿ ਭਾਈ ਤੁਸੀਂ ਜਦੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਸਨ, ਉਦੋਂ ਗੁਰੂ ਪਿਆਰਿਓ ਧੰਨ ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਨੇ 1 ਰੁਪਈਆ ਵੀ ਇਸ ਜ਼ਮੀਨ ਵਿੱਚੋਂ ਨਹੀਂ ਖਰਚਿਆ। ਤੇ ਜਿਹੜੀ ਜ਼ਮੀਨ ਦੀ ਵਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਰਦੇ ਸਨ, ਉਹ ਗੁਰੂ ਪਾਤਸ਼ਾਹ ਮਹਾਰਾਜ ਨੇ ਆਪ ਖਰੀਦੀ ਹੋਈ ਜ਼ਮੀਨ ਸੀ ਗੁਰੂ ਪਿਆਰਿਓ, ਆਪਣੀ ਮਿਹਨਤ ਕਰਕੇ। ਤੇ ਜਿਹੜੀ ਇਹ ਜ਼ਮੀਨ ਸੀ ਗੁਰੂ ਪਿਆਰਿਓ, ਜਿੱਥੋਂ ਦੀ ਕਰੋੜਾਂ ਦੀ ਆਮਦਨ ਸੀ, ਉਹ ਜ਼ਮੀਨ ਦਾ ਪੈਸਾ ਗਰੀਬਾਂ, ਗੁਰਬਿਆਂ ਤੇ ਮਜ਼ਦੂਰਾਂ ਦੇ ਆਰਥਿਕ ਸਹਿਯੋਗ ਵਿੱਚ ਵਰਤਿਆ ਜਾਂਦਾ ਸੀ। ਗੁਰੂ ਪਿਆਰਿਓ, ਸਾਨੂੰ ਵੇਖਣਾ ਚਾਹੀਦਾ ਵੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ, ਆਪਾਂ ਕਹਿੰਦੇ ਆ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਕਿੱਦਾਂ ਚਾਨਣ ਹੋ ਗਿਆ? ਆਪਾਂ ਆਹ ਜਿਹੜੀ ਆਮ ਧੁੰਦ ਪੈਂਦੀ ਆ, ਇਸ ਨੂੰ ਚਾਨਣ ਮੰਨਦੇ ਆ?
ਨਹੀਂ ਗੁਰੂ ਪਿਆਰਿਓ। ਧੁੰਦ ਕਿਸ ਚੀਜ਼ ਦੀ ਸੀ? ਧੁੰਦ ਸੀ ਪਖੰਡ, ਅੰਧ ਵਿਸ਼ਵਾਸ, ਕਰਮ ਕਾਂਡ ਦੀ, ਜਾਤ ਪਾਤ ਦੀ, ਊਚ ਨੀਚ ਦੀ। ਕਿਉਂਕਿ ਗੁਰੂ ਪਿਆਰਿਓ, ਉਸ ਵੇਲੇ ਬ੍ਰਾਹਮਣ ਨੇ ਚਾਰ ਵਰਨ ਬਣਾਏ ਹੋਏ ਸਨ: ਬ੍ਰਾਹਮਣ, ਖੱਤਰੀਏ, ਵੈਸ਼ ਤੇ ਸ਼ੂਦਰ। ਗੁਰੂ ਪਿਆਰਿਓ, ਜਿਹੜਾ ਬ੍ਰਾਹਮਣ ਸੀ, ਉਹ ਮੰਦਰਾਂ ਦੇ ਵਿੱਚ ਬੈਠ ਕੇ ਪਾਠ ਪੂਜਾ ਕਰਦਾ ਸੀ ਗੁਰੂ ਪਿਆਰਿਓ, ਤੇ ਜਿਹੜਾ ਵੈਸ਼ ਸੀ, ਉਹ ਵਪਾਰ ਕਰਦਾ ਸੀ, ਜਿਹੜਾ ਛਤਰੀਏ ਸੀ, ਉਹ ਜੰਗਾਂ ਲੜਦਾ ਸੀ, ਤੇ ਰਹਿ ਗਿਆ ਸ਼ੂਦਰ, ਜਿਨ੍ਹਾਂ ਨੂੰ ਬ੍ਰਾਹਮਣ ਲੋਕ ਨੀਵੀਂ ਜਾਤੀ ਦੇ ਆਖ ਕੇ ਬੁਲਾਉਂਦੇ ਆ, ਜਿਨ੍ਹਾਂ ਤੋਂ ਬ੍ਰਾਹਮਣ ਨੂੰ ਭਿੱਟ ਚੜ੍ਹਦੀ ਸੀ। ਪਰ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਓ ਨੇ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਰੱਖ ਕੇ ਇਹ ਸਾਬਤ ਕਰ ਦਿੱਤਾ ਕਿ ਇਨਸਾਨ ਆਪਣੇ ਮਾੜੇ ਕਰਮਾਂ ਦੇ ਕਰਕੇ ਨੀਵਾਂ ਹੁੰਦਾ ਆ, ਕੋਈ ਨੀਵੀਂ ਜਾਤ ਵਿੱਚ ਪੈਦਾ ਹੋ ਕੇ ਕਦੇ ਕੋਈ ਨੀਵਾਂ ਨਹੀਂ ਹੁੰਦਾ ਗੁਰੂ ਪਿਆਰਿਓ।
ਵਾਹਿਗੁਰੂ ਜੀ।
ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਕਲਯੁਗ ਦਾ ਅਵਤਾਰ, ਕਲਯੁਗ ਦਾ ਅਵਤਾਰ ਇਸੇ ਕਰਕੇ ਕਿਹਾ ਜਾਂਦਾ ਕਿ ਉਹਨਾਂ ਨੇ ਸਮੇਂ ਦੇ ਗਲਤ ਗੰਦੇ ਸਿਸਟਮ ਨਾਲ ਟੱਕਰ ਲਈ। ਬਾਬਰ ਨੂੰ ਜਾਬਰ ਕਿਹਾ, ਪਾਂਡੇ ਨੂੰ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ। ਇਹੋ ਜਿਹੀਆਂ ਸਤਿਗੁਰ ਸੱਚੇ ਪਾਤਸ਼ਾਹ ਨੇ ਫੈਸਲੇ ਲਏ, ਜਿਸ ਦੇ ਨਾਲ ਸਮੇਂ ਦੀਆਂ ਸਰਕਾਰਾਂ, ਸਮੇਂ ਦਾ ਸਿਸਟਮ ਹਿੱਲ ਗਿਆ ਗੁਰੂ ਪਿਆਰਿਓ। ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਆਓ ਆਪਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਜਨਮ ਦਿਹਾੜੇ ਤੇ ਪ੍ਰਣ ਲਈਏ, ਆਪਾਂ ਆਪਣੇ ਸਮਾਜਿਕ ਹੱਕਾਂ ਲਈ ਬੋਲੀਏ, ਰਾਜਨੀਤਿਕ ਹੱਕਾਂ ਲਈ ਬੋਲੀਏ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੀਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ, ਜੋ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਹੀ ਅਵਤਾਰ ਹਨ, ਉਹਨਾਂ ਦੀ ਗੱਲ ਮੰਨ ਕੇ ਖੰਡੇ ਬਾਟੇ ਦੀ ਪੌਲ ਛਕੀਏ, ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਅਰਥਾਂ ਸਹਿਤ, ਅਰਥਾਂ ਸਹਿਤ ਗੁਰਬਾਣੀ ਪੜ੍ਹ ਕੇ ਗੁਰਬਾਣੀ ਦੇ ਲੜ ਲੱਗੀਏ। ਸੋ ਇੰਨੀਆਂ ਕੁ ਬੇਨਤੀਆਂ ਗੁਰੂ ਪਿਆਰੇ ਪ੍ਰਵਾਨ ਕਰ ਲਿਓ। ਜੇ ਕੋਈ ਗਲਤੀ ਹੋ ਗਈ ਤੇ ਸੰਗਤ ਖਿਮਾ ਦਾ ਜਾਚਕ ਆ ਦਾਸ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।